ਲਓ ਵੀ ਡਰਾਈਵਰ ਵੀਰੋ, ਅੱਜ ਆਪਾਂ ਚੱਲੇ ਆਂ ਜੀ ਕੀਪੇ ਬਾਈ ਦੀ ਵਰਕਸ਼ਾਪ ਤੇ। ਲਓ ਵੀ ਉਹ ਰਹੀ ਸਾਹਮਣੇ ਕੀਪੇ ਬਾਈ ਦੀ ਵਰਕਸ਼ਾਪ ਤੇ ਆਪਾਂ ਪਹੁੰਚ ਚੁੱਕੇ ਆਂ ਤੇ ਦੇਖਦੇ ਆਂ ਅੰਦਰ ਚੱਲ ਕੇ ਕਰਦੇ ਆਂ ਬਾਈ ਨਾਲ ਗੱਲਬਾਤ। ਲਓ ਵੀ ਡਰਾਈਵਰ ਵੀਰੋ, Sam Kanda 1214 ਤੇ ਜਿੰਨੇ ਵੀ ਡਰਾਈਵਰ ਭਰਾ ਆਪਣੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਵੀ ਮਿੱਤਰੋ, ਆਪਾਂ ਪਹੁੰਚੇ ਹਾਂ ਜੀ ਕੀਪੇ ਬਾਈ ਦੇ ਦਫ਼ਤਰ ਦੇ ਵਿੱਚ, ਯਾਨੀ ਕਿ ਵਰਕਸ਼ਾਪ ਦੇ ਵਿੱਚ, ਤੇ ਆਪਾਂ ਕਰਦੇ ਹਾਂ ਕੀਪੇ ਬਾਈ ਨਾਲ ਗੱਲਬਾਤ। ਕੁਝ ਭਰਾਵਾਂ ਨੇ ਆਪਣੇ ਸਵਾਲ ਸੀ ਜੋ ਭਰਾਵਾਂ ਦੇ ਕਿ ਜੈਕ ਨੂੰ ਲੈ ਕੇ ਬਹੁਤ ਪਰੇਸ਼ਾਨੀ ਆਉਂਦੀ ਹੈ, ਤੇ ਆਜੋ ਵੀ ਮਿੱਤਰੋ, ਮਿਲਾਉਂਦੇ ਹਾਂ ਕੀਪੇ ਬਾਈ ਨਾਲ, ਕਿੱਦਾਂ ਕੀਪਾ ਬਾਈ ਗੱਡੀਆਂ ਕਰਦਾ ਮੋਡੀਫਾਈ, ਕਿੱਦਾਂ ਤੁਸੀਂ 15 ਜਾਂ 16 ਮਾਡਲ ਤੋਂ ਬਣਾ ਸਕਦੇ ਹੋ 20 22 ਮਾਡਲ ਗੱਡੀ ਤੇ ਪੂਰੀ ਮੋਡੀਫਾਈ ਕਰਕੇ ਦਿੰਦੇ ਆ, ਯਾਨੀ ਕਿ ਨਵੇਂ ਤਰ੍ਹਾਂ ਦੀ ਬਣਾ ਕੇ ਦਿੰਦੇ ਆ, ਨਵੀਂ ਜਾਲੀ ਜੋ ਮਗਰ ਤੁਸੀਂ ਦੇਖ ਰਹੇ ਹੋ ਹਨਾ। ਆਜੋ ਵੀ ਮਿੱਤਰੋ, ਕਰਦੇ ਹਾਂ ਕੀਪੇ ਬਾਈ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਕੀਪੇ ਬਾਈ ਜੀ?
ਹੋਰ ਠੀਕ ਠਾਕ ਜੀ।
ਲਓ ਵੀ ਮਿੱਤਰੋ, ਇਹ ਆਪਣਾ ਵੱਡਾ ਭਰਾ ਕੀਪਾ ਵੀਰ, ਸੋ ਬਾਈ ਦਾ ਬਹੁਤ ਨਾਮ ਆ, ਤੁਸੀਂ ਜਾਣਦੇ ਵੀ ਹੋ। ਮੈਨੂੰ ਲੱਗਦਾ ਘੱਟੋ ਘੱਟ ਨਹੀਂ ਪਤਾ ਨਹੀਂ 10-20 ਮਿੰਟ ਤਾਂ ਹੋਣਗੇ ਜਿਹੜੇ ਬਾਈ ਨੂੰ ਜਾਣਦੇ ਨੇ। ਪੰਜਾਬ ਤੋਂ ਬਾਹਰ ਦੀਆਂ ਗੱਡੀਆਂ ਜੋ ਆ ਕੇ ਬਹੁਤ ਭਰਾ ਸਾਡੇ ਕੰਮ ਕਰਵਾ ਕੇ ਲੈ ਕੇ ਜਾਂਦੇ ਆ। ਤੇ ਆਓ ਵੀ ਕਰਦੇ ਆ ਆਪਾਂ ਕੀਪੇ ਬਾਈ ਨਾਲ ਗੱਲਬਾਤ, ਤੇ ਜਿਹੜੇ ਜਿਹੜੇ ਤੁਹਾਡੇ ਸਵਾਲ ਸੀ ਮੈਂ ਆਪਦੇ ਦਿਮਾਗ 'ਚ ਸੇਵ ਕਰਕੇ ਰੱਖੇ ਹੋਏ ਨੇ, ਔਰ ਅੱਜ ਕੀਪੇ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਲਓ ਵੀ ਮਿੱਤਰੋ, ਜੋ ਆਪਣਾ ਕੀਪਾ ਬਾਈ ਆ ਉਹ ਕੋਮਟ ਗੱਡੀਆਂ ਦਾ ਹੈਗਾ ਖਾਸ ਸਪੈਸ਼ਲਿਸਟ, ਮਤਲਬ ਕਿ ਮਾਹਰ ਹੈ, ਡਾਕਟਰ ਹੈ ਬਾਈ ਕੋਮਟ ਗੱਡੀਆਂ ਦਾ। ਤੇ ਹੋਰ ਕਿਹੜੀਆਂ ਕਿਹੜੀਆਂ ਗੱਡੀਆਂ ਦਾ ਬਾਈ ਆਪਣਾ ਕੰਮ ਕਰਦਾ, ਆਪਾਂ ਕੀਪੇ ਬਾਈ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਤੇ ਕਿਹੜੀਆਂ ਕਿਹੜੀਆਂ ਗੱਡੀਆਂ ਦਾ ਬਾਈ ਜੀ ਆਪਾਂ ਜੋ ਕੰਮ ਕਰਦੇ ਆ?
ਜ਼ਿਆਦਾਤਰ ਬਾਈ ਜੀ ਕੋਮਟ ਹੀ ਆਪਣੇ ਕੋਲ ਆ ਰਹੀ ਹੈ।
ਜੀ।
ਉਹ ਐਸ਼ਰ, ਟਾਟਾ, ਟੋਟਲੀ ਸਾਰੀ ਗੱਡੀ ਦੇ ਵੈਸੇ ਕਰ ਰਹੇ ਆ।
ਚਲੋ
ਜ਼ਿਆਦਾਤਰ ਕੋਮਟ ਹੀ ਆ ਰਹੀ ਹੈ V6 ਜੋ ਟੌਪ ਮਾਡਲ ਆ ਰਹੀ ਹੈ।
ਠੀਕ ਹੈ ਜੀ। ਤੇ ਇਹ ਆਪਾਂ ਕਿੰਨੇ ਕੁ ਦਿਨਾਂ ਦੇ ਵਿੱਚ, ਜਿਵੇਂ ਕਿ ਲਾ ਲਓ ਕੋਈ ਮੇਜਰ ਫਾਲਟ ਜਿਵੇਂ ਕਿ ਕੰਮ ਹੋਇਆ ਹੋਇਆ ਹਨਾ, ਤੇ ਉਹ ਤੁਸੀਂ ਕਿੰਨੇ ਕੁ ਦਿਨਾਂ ਦੇ ਵਿੱਚ ਕਲੀਅਰ ਕਰਕੇ ਗੱਡੀ ਕੱਢ ਦਿੰਦੇ ਹੋ?
ਹਾਂਜੀ ਹਾਂਜੀ। ਉਹ ਜਿੱਦਾਂ ਜੀ ਕੈਮਰਾ ਨੂੰ ਫੁੱਲ ਟੋਟਲ ਲਾਸ ਆ, ਉਹ ਗੱਡੀ ਹਫਤੇ ਦੇ ਵਿੱਚ ਵਿੱਚ ਤਿਆਰ ਹੋ ਜਾਂਦੀ ਹੈ।
ਹਾਂਜੀ,
ਬਾਕੀ ਕੰਮ ਤੇ ਡਿਪੈਂਡ ਕਰਦਾ ਕਿੰਨੇ ਦਿਨ ਲੱਗਦੇ ਆ।
ਠੀਕ ਹੈ ਜੀ,
ਉਹ ਜ਼ਿਆਦਾ ਫੁੱਲ ਐਕਸੀਡੈਂਟ ਗੱਡੀ ਹਫਤੇ ਦੇ ਵਿੱਚ ਕੰਪਲੀਟ ਹੋ ਜਾਂਦੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਪਹਿਲੀ ਗੱਲ ਤਾਂ ਆਪਾਂ ਵਾਹਿਗੁਰੂ ਅੱਗੇ ਸਾਰਿਆਂ ਦੀ ਆਪਾਂ ਸੁੱਖ ਮੰਗਦੇ ਆਂ, ਅਰਦਾਸ ਕਰਦੇ ਆਂ ਸੱਚੇ ਪਾਤਸ਼ਾਹ ਅੱਗੇ ਕਿਸੇ ਨੂੰ ਐਸੀ ਨੌਬਤ ਨਾ ਆਵੇ। ਪਰ ਇੱਕ ਗੱਲ ਹੋਰ ਹੈ ਕਿ ਤੁਹਾਨੂੰ ਕੋਈ ਕੈਬਨ ਲੈਣ ਵਾਸਤੇ, ਮਹਿੰਗੇ ਕੈਬਨ ਲੈਣ ਵਾਸਤੇ ਏਜੰਸੀ ਵਿੱਚ ਨਹੀਂ ਭੱਜਣਾ ਪੈਣਾ, ਕਿਉਂਕਿ ਸਾਡੇ ਕੀਪੇ ਬਾਈ ਕੋਲੇ ਹਰ ਸਹੂਲਤ ਹੈਗੀ ਆ, ਹਰ ਮੁਸ਼ਕਲ ਦਾ ਹੱਲ ਹੈ। ਕੋਈ ਵੀ ਪ੍ਰੋਬਲਮ ਹੈ ਤੁਸੀਂ ਇੱਥੇ ਆ ਕੇ ਆਪਦਾ ਸੋਲੂਸ਼ਨ ਕਰਵਾ ਸਕਦੇ ਹੋ, ਜਾਂ ਤੁਸੀਂ ਆਪਦੇ ਮਰਜ਼ੀ ਦੇ ਕਹਿ ਕੇ ਤਿਆਰ ਵੀ ਕਰਵਾ ਸਕਦੇ ਹੋ। ਆਪਾਂ ਕੀਪੇ ਬਾਈ ਨੂੰ ਪੁੱਛਦੇ ਹੋ। ਹਾਂਜੀ ਬਾਈ ਜੀ, ਜਿਹੜੇ ਕੈਬਨ ਆ ਉਹ ਤਿਆਰ ਵੀ ਪਏ ਨੇ ਆਪਣੇ ਕੋਲੇ?
ਹਾਂਜੀ ਹਾਂਜੀ, ਬਿਲਕੁਲ ਤਿਆਰ ਪਿਆ ਜੀ, ਤੁਹਾਨੂੰ ਬਾਹਰ ਦਿਖਾਉਣੇ।
ਤੇ ਅਗਰ ਜੇ ਕਿਸੇ ਨੇ ਆਪਦੇ ਮਰਜ਼ੀ ਦਾ ਵੀ ਕਰਵਾਉਣਾ ਹੋਵੇ,
ਉਹ ਸਾਰਾ ਸਿਸਟਮ ਹੈ ਜੀ, ਜੋ ਵੀ ਆਪਦੀ ਮਰਜ਼ੀ ਨਾਲ ਕਰਾ ਸਕਦੇ ਆ।
ਬਸ ਜਿੱਦਾਂ ਦਾ ਤੁਸੀਂ। ਅੱਛਾ ਜੀ,
ਹਾਂਜੀ, ਜੇ ਜਿਹਾ ਵੀ ਅਗਲਾ ਚਾਹੁੰਦਾ ਆਪਾਂ ਉਹ ਜਿਹਾ ਤਿਆਰ ਕਰ ਦਿੰਦੇ।
ਕਿਆ ਬਾਤ ਹੈ। ਲਓ ਵੀ ਇੱਕ ਗੱਲ ਹੋਰ ਹੈ ਕਿ ਤੁਸੀਂ ਸਿਰਫ ਉਹ ਨਹੀਂ ਹੈਗਾ ਕਿ ਕਿ ਗੱਡੀ ਲੱਗੀ ਆ, ਉਹ ਲਿਆ ਕੇ ਤੁਸੀਂ ਤਿਆਰ ਕਰਵਾਉਣੀ ਆ ਜਾਂ ਉਦਾਂ। ਅੱਜ ਕੱਲ ਜੋ ਸਿੰਪਲ ਗੱਡੀਆਂ ਮੁੰਡੇ ਮੋਡੀਫਾਈ ਕਰਾਉਂਦੇ ਆ, ਘੈਂਟ ਘੈਂਟ ਗੱਡੀਆਂ ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਪੇਜਾਂ ਦੇ ਰੀਲਾਂ ਤੇ ਦੇਖਦੇ ਹੋ, ਜੋ ਕਾਮਟ ਗੱਡੀਆਂ ਤਿਆਰ ਕਰ ਕਰਕੇ ਰੋਡਾਂ ਤੇ ਜਾਂਦੀਆਂ ਨੇ, ਮੋਡੀਫਾਈ ਕੀਤੀਆਂ ਹੋਈਆਂ ਗੱਡੀਆਂ, ਉਹ ਸਾਡੇ ਕੀਪੇ ਬਾਈ ਉਹਨਾਂ ਨੇ ਕਰੀਆਂ ਹੋਈਆਂ ਨੇ, ਉਹ ਮੋਗੇ ਵਾਲਿਆਂ ਨੇ ਕਰੀਆਂ ਹੋਈਆਂ ਨੇ ਬਾਈ ਮੇਰਿਓ, ਕਿਉਂਕਿ ਇਹ ਜਾਨ ਪਾ ਦਿੰਦੇ ਆ ਬਾਈ ਗੱਡੀਆਂ ਦੇ ਵਿੱਚ, ਕਿਉਂਕਿ ਆਪਾਂ ਅਜਮਾਇਆ ਹੋਇਆ। ਸੋ ਇਹ ਨਹੀਂ ਕਿ ਸਾਡੇ ਸ਼ਹਿਰ ਦੇ ਬੰਦੇ ਆ, ਮੈਂ ਤਾਂ ਕਹਿ ਰਿਹਾ ਆ ਬਾਈ ਜੀ ਸਾਡੇ ਬਾਹਰੋਂ ਬੈਠੇ ਆ, ਬਾਈ ਉਹਨਾਂ ਤੋਂ ਵੀ ਆਪਾਂ ਰਿਵਿਊ ਲੈਨੇ ਆ ਕਿੱਦਾਂ ਬਾਈ ਉਹਨਾਂ ਨੂੰ ਕੰਮ ਕਰਕੇ ਦਿੱਤਾ ਕੀਪੇ ਬਾਈ ਉਹਨਾਂ ਨੇ। ਔਰ ਬਾਹਰ ਇੱਕ ਮੋਟਰ ਖੜੀ ਆ ਬਾਈ, ਡਬਲ ਬੰਪਰ ਲਾ ਕੇ ਬਾਈ ਨੇ ਗੱਡੀ ਤਿਆਰ ਕਰੀ ਆ ਤੇ ਬਹੁਤ ਸਾਰਾ ਗੱਲਬਾਤ ਕਰਾਈ ਪਈ ਆ ਬਾਈ, ਐਂਡ ਕਰਾਇਆ ਪਿਆ। ਤੇ ਉਹ ਜਿੱਦਾਂ ਅੱਜ ਕੱਲ ਟ੍ਰੈਂਡ ਚੱਲਿਆ ਬਾਈ, ਬੰਪਰ ਕਿਹੜੀ ਗੱਡੀ ਦਾ ਲਾ ਕੇ ਦਿੰਦੇ ਹੋ ਤੁਸੀਂ ਜਿਹੜਾ ਡਬਲ ਬੰਪਰ ਆ?
ਹਾਂਜੀ, ਉਹ ਹੁਣ ਗੱਡੀ 12 ਚੱਕੀ ਆ ਰਹੀ ਨਾ ਪਹਿਲਾਂ ਜੀ, ਹੁਣ ਜ਼ਿਆਦਾਤਰ ਮੁੰਡੇ ਉਹ ਬੰਪਰ ਲਵਾ ਰਹੇ ਆ।
ਹਾਂਜੀ, ਕਿਆ ਬਾਤ ਹੈ ਜੀ।
ਮੂਹਰੋਂ ਨਵੇਂ ਮਾਡਲ ਆ, ਜਿੱਦਾਂ BS6 ਹੁਣ ਆ ਰਹੀ ਆ, ਵਾਈਟ ਰੰਗ ਦੀ 18 15, ਉਹ ਸਾਰੀ ਗੱਡੀ ਬਣਾ ਰਹੇ ਆ।
ਹਾਂਜੀ ਹਾਂਜੀ,
16 16 17 17 ਮਾਡਲ ਨੂੰ ਵੀ 24 ਮਾਡਲ ਬਣਾ ਰਹੇ ਆ ਜੀ।
ਕਿਆ ਬਾਤ ਹੈ ਜੀ। ਤੇ ਤੁਸੀਂ ਨਿਕਲ ਜਿਵੇਂ ਕ੍ਰੋਮ ਵੀ ਕਰਾ ਸਕਦੇ ਹੋ, ਰੰਗ ਵੀ ਕਰਾ ਸਕਦੇ ਹੋ, ਤੇ ਤੁਹਾਨੂੰ ਬਾਹਰ ਝਲਕ ਵੀ ਦਿਖਾਵਾਂਗੇ, ਝਾਤੀ ਵੀ ਮਰਾਵਾਂਗੇ। ਇੱਕ ਸੋਲੂਸ਼ਨ ਹੋਰ ਦੱਸਿਓ ਬਾਈ, ਸਾਨੂੰ ਪ੍ਰੋਬਲਮ ਬਹੁਤ ਆ ਰਹੀ ਹੈ। ਆਪਣੇ ਡਰਾਈਵਰ ਭਰਾ ਨੇ ਕਮੈਂਟ ਕੀਤਾ ਸੀ ਕਿ ਬਾਈ ਜੀ ਜਿਹੜਾ ਡਬਲ ਕੈਬਨ ਹੈ ਉਹ ਅਸੀਂ ਜਦੋਂ ਚੱਕਦੇ ਹਾਂ ਇਕੱਲੇ ਬੰਦੇ ਤੋਂ ਨਹੀਂ ਚੱਕਿਆ ਜਾਂਦਾ, ਵੱਧ ਤੋਂ ਵੱਧ 3-4 ਬੰਦੇ ਨਾਲ ਸਾਨੂੰ ਸੱਦਣੇ ਪੈਂਦੇ ਆ, ਤੇ ਇਹ ਕੋਈ ਸਾਨੂੰ ਸੋਲੂਸ਼ਨ ਲੱਭ ਕੇ ਦਿਓ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਉਹਦੇ ਵਾਸਤੇ ਆਪਣਾ ਹੱਲ ਹੈ ਜੀ, ਅਸੀਂ ਆਪਦੇ ਜੱਕ ਖੁਦ ਦੇ ਤਿਆਰ ਕਰਾਏ ਹੋਏ ਮੇਰੇ, ਉਹ ਇਕੱਲਾ ਬੰਦਾ ਹੀ ਜੱਕ ਚੱਕ ਸਕਦਾ ਕੈਮਨ ਨੂੰ, ਕੋਈ ਬੱਚੇ ਤੋਂ ਬੱਚਾ ਵੀ ਕੈਮਨ ਚੱਕ ਸਕਦਾ।
ਹਾਂਜੀ ਜੀ, ਕਿਆ ਬਾਤ ਹੈ।
ਉਹ ਸਾਡੇ ਆਪਦੇ ਖੁਦ ਦੇ ਬਣਾਏ ਹੋਏ, ਉਹ ਤੁਹਾਡੀ ਝਲਕ ਕਰਾਵਾਂਗੇ।
ਅੱਛਾ ਜੀ, ਕਿਆ ਬਾਤ ਹੈ। ਲੋ ਵੀ ਮਿੱਤਰੋ, ਉਹ ਵੀ ਤੁਹਾਨੂੰ ਹੁਣ ਕੱਢਦਾ ਸੋਲੂਸ਼ਨ, ਫੇਰ ਨਾ ਕਹੀਓ ਕਿ ਕੰਡਾ ਕੀਪੇ ਕੋਲੇ ਗਿਆ ਸੀ ਬਾਈ ਕੋਲੇ ਤੇ ਆਹ ਗੱਲ ਕਰਕੇ ਨਹੀਂ ਆਇਆ, ਕਿਉਂਕਿ ਮਿੱਤਰੋ ਝਟਕੇ ਬਹੁਤ ਪੈਂਦੇ ਨੇ। ਜਿਹੜਾ ਓਰੀਜਨਲ ਜੈਕ ਦਿੰਦੇ ਆ ਨਾ, ਉਹਦੇ ਨਾਲ ਤਾਂ ਐ ਲੱਗਦਾ ਬਈ ਕੈਬਨ ਉੱਤੇ ਹੀ ਡਿੱਗੂ, ਪਰ ਕੀਪੇ ਬਾਈ ਉਹਨਾਂ ਨੇ ਆਪਣਾ ਧਿਆਨ ਰੱਖਦੇ ਹੋਏ ਹੱਲ ਕੱਢ ਲਿਆ। ਤੇ ਮਿੱਤਰੋ ਤੁਹਾਨੂੰ ਹੁਣ ਬਾਹਰ ਵੀ ਝਾਤੀ ਮਰਾਵਾਂਗੇ, ਤੇ ਪਹਿਲਾਂ ਕਰ ਲਈਏ ਆਪਣੇ ਵੀਰ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਕੀ ਨਾਮ ਆ ਆਪਣਾ?
ਮੇਰਾ ਨਾਮ ਬੱਬਾ ਜੀ।
ਬਾਈ ਜੀ ਪਿੰਡ ਕਿਹੜਾ ਆਪਣਾ?
ਆਪਣਾ ਸ਼ਹਿਰ ਜਗਰਾਉਂ ਤੋਂ ਆਏ ਹੋਏ ਹਾਂ।
ਲਓ ਜੀ, ਜਗਰਾਉਂ ਸ਼ਹਿਰ ਦੀ ਗੱਡੀ ਆ ਤੇ ਬਾਈ ਹੁਣੀ ਆਏ ਸੀਗੇ ਕੀਪੇ ਬਾਈ ਕੋਲੇ। ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬਾਈ ਹੁਣੀ ਗੱਡੀ ਤਿਆਰ ਕਰਵਾ ਰਿਹਾ, ਮੋਡੀਫਾਈ ਕਰਾ ਰਿਹਾ। ਤੇ ਕਿੱਦਾਂ ਬਾਈ ਜੀ, ਕਿਵੇਂ ਲੱਗਿਆ ਕੰਮ ਤੁਹਾਨੂੰ ਬਾਈ ਦਾ?
ਬਾਈ ਬਹੁਤ ਵਧੀਆ ਕੰਮ ਲੱਗਿਆ। ਇਹਨਾਂ ਕੋਲ ਇੱਕ ਗੱਡੀ ਤਿਆਰ ਕੀਤੀ ਹੋਈ ਆ, ਆਪਾਂ ਉਹਨੂੰ ਦੇਖ ਕੇ ਗੱਡੀ ਆਪਦੀ ਮੋਡੀਫਾਈ ਕਰਾ ਰਹੇ ਹਾਂ।
ਹਾਂਜੀ ਜੀ,
ਠੀਕ ਹੈ ਜੀ। ਜੇ ਗੱਡੀ ਕੋਈ ਟੋਟਲ ਟੋਟਲ ਲਾਸ ਵੀ ਹੁੰਦੀ ਆ ਤੇ ਉਹ ਵੀ ਗੱਡੀਆਂ ਇਹ ਮੰਨ ਲਓ ਆਪਾਂ ਦੇਖੀਆਂ ਬਹੁਤ ਸੋਹਣੀਆਂ ਤਿਆਰ ਕਰ ਰਹੇ
ਹਾਂਜੀ, ਬਿਲਕੁਲ ਬਿਲਕੁਲ, ਜਾਨ ਪਾ ਦਿੰਦੇ ਆ ਹਨਾ, ਇਹ ਨਹੀਂ ਹੈਗਾ ਕਿ ਕੋਈ ਜੱਜ ਵੀ ਕਰੂਗਾ।
ਹਾਂ। ਜਾਨ ਪਾ ਦਿੰਦੇ ਆ ਬਾਈ। ਆਪਾਂ ਅੱਜ ਦੇ ਨਹੀਂ ਇਹਨਾਂ ਨਾਲ ਜੁੜੇ, 10 12 ਸਾਲ 15 ਸਾਲ ਹੋ ਗਏ ਮੈਨੂੰ ਇਸ ਕੰਮ 'ਚ ਪਏ ਨੂੰ।
ਲਓ ਵੀ ਮਿੱਤਰੋ, ਇਹ ਜਿਹੜੇ ਲਿੰਕ ਆ ਨਾ, ਕਹਿੰਦਾ ਯਾਰੀਆਂ ਕਮਾਈਆਂ, ਪੈਸਾ ਬਾਅਦ ਚ ਆ, ਪਹਿਲਾਂ ਯਾਰੀਆਂ ਬਾਈ। ਸੋ ਨਾ ਬੋਲਦਾ ਬਾਈ ਆਪਣੇ ਬਾਈ ਦਾ, ਪਿੱਛੇ ਜੇ ਵੀ ਕਮੈਂਟ ਕੀਤਾ ਸੀ ਇੱਕ ਨੇ ਕਿ ਨਾ ਬੋਲਦਾ ਮੁੰਡੇ ਦਾ, ਮਿਹਨਤ ਬੋਲਦੀ ਆ। ਆ ਮਿਹਨਤ ਨਾਲ ਬਣਾਇਆ ਹੋਇਆ ਸਭ ਕੁਝ ਬਾਈ, ਹੇਰਾ ਫੇਰੀਆਂ ਨਾਲ ਨਹੀਂ। ਇਹ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਕਿਰਪਾ, ਸਰਬੱਤ ਦਾ ਭਲਾ ਮੰਗਣ ਵਾਲਾ ਬੰਦਾ ਏ ਤੇ ਹਰ ਇੱਕ ਦਾ ਫਾਇਦਾ ਸੋਚਦਾ। ਤੇ ਇੱਕ ਮਤਲਬ ਕਿ ਹੋਰ ਆ ਮਿੱਤਰੋ ਕਿ ਬਾਈ ਨੇ ਦਾ ਰਿਵਿਊ ਤੁਸੀਂ ਸੁਣ ਲਿਆ ਤੇ ਬਾਕੀ ਤੁਹਾਨੂੰ ਕਮੈਂਟਾਂ 'ਚ ਪਤਾ ਲੱਗ ਗਿਆ ਨਾ। ਤੇ ਇੱਕ ਸਿਸਟਮ ਹੋਰ ਆ ਕਿ ਜਦ ਵੀ ਕੋਈ ਮੇਜਰ ਐਕਸੀਡੈਂਟ ਹੁੰਦਾ ਜਾਂ ਕੋਈ ਵੱਡਾ ਲੱਗਦੀ ਆ ਗੱਡੀ, ਤਾਂ ਮਤਲਬ ਕਿ ਬਾਈ ਉਹਨਾਂ ਦਾ ਇੰਸ਼ੋਰੈਂਸ ਵਾਲਿਆਂ ਨਾਲ ਮਤਲਬ ਕਿ ਸਿੱਧਾ ਟਾਈ ਅਪ ਆ ਬਾਈ, ਆਪੇ ਆਪਦਾ ਜੋ ਗੱਲਬਾਤ ਕਰਦੇ ਆ ਉਹਨਾਂ ਨਾਲ, ਇੰਸ਼ੋਰੈਂਸ ਦਵਾਉਂਦੇ ਆ, ਤੁਸੀਂ ਆਪਦੀ ਗੱਡੀ ਰੈਡੀ ਕਰਵਾ ਕੇ ਤੁਸੀਂ ਜਾ ਸਕਦੇ ਹੋ ਔਰ ਬਾਕੀ ਕੰਮ ਬਾਅਦ ਚ ਆ। ਲਓ ਵੀ ਮਿੱਤਰੋ, ਹੁਣ ਤੁਹਾਨੂੰ ਬਾਹਰ ਝਾਤੀ ਮਰਾਉਂਦੇ ਆ, ਕਿਉਂਕਿ ਗੱਡੀਆਂ ਤਿਆਰ ਵੀ ਹੋਈਆਂ ਖੜੀਆਂ ਨੇ ਤੇ ਕੁਝ ਤਿਆਰ ਹੋਣ ਲਈ ਆਈਆਂ ਵੀ ਨੇ ਤੇ ਕੁਝ ਤਿਆਰ ਹੋ ਰਹੀਆਂ ਨੇ। ਆ ਜਾਓ ਵੀ ਮਿੱਤਰੋ, ਚੱਲਦੇ ਆ ਬਾਹਰ ਆਪਾਂ। ਲਓ ਵੀ ਮਿੱਤਰੋ, ਆ ਦੇਖੋ ਜੀ, ਪੂਰੇ ਕੈਬਨ ਇੱਧਰ ਤਿਆਰ ਬਰ ਤਿਆਰ ਪਏ ਆ ਕਿ ਜਦੋਂ ਆ ਸਕਦੇ ਹੋ। ਇੱਧਰ ਵੀ ਜਿੱਦਾਂ ਵੀ ਕਈ ਭਰਾਵਾਂ ਦੇ ਚਲੋ ਕੈਬਨ ਕਈ ਗੱਡੀਆਂ ਦੇ ਹਨਾ ਗਲ ਗੁਲ ਜਾਂਦੇ ਆ ਜਾਂ ਕੁਝ ਚੀਜ਼ਾਂ ਨਹੀਂ ਮਿਲਦੀਆਂ ਹਨਾ, ਤੇ ਤੁਹਾਨੂੰ ਹਰੇਕ ਚੀਜ਼ ਇੱਥੋਂ ਮਿਲੂਗੀ ਬਾਈ ਤਿਆਰ ਬਰ ਤਿਆਰ। ਤੇ ਆ ਜਾਓ ਵੀ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਕਿ ਆ ਦੇਖੋ ਕਿੱਦਾਂ ਸਾਰਾ ਸਮਾਨ ਪਿਆ ਆ, ਉਹ ਕੈਬਨ ਤਿਆਰ ਹੋ ਰਹੇ ਨੇ। ਤੇ ਬਾਕੀ ਜਿਹੜੀਆਂ ਨਵੀਆਂ ਗੱਡੀਆਂ ਆਉਂਦੀਆਂ ਨੇ ਹਨਾ, ਕਿ ਉਹਨਾਂ ਦੇ ਕੰਨ ਕੁੰਨ ਬਾਹਰ ਹੁੰਦੇ ਨੇ। ਆ ਦੇਖੋ ਲੈ ਵੱਟ ਕੱਢੇ ਪਏ ਆ ਬਾਈ, ਜੱਜ ਨਹੀਂ ਕਰ ਸਕਦਾ ਕੋਈ। ਆਹ ਆਇਸ਼ਰ ਗੱਡੀ ਦੇ ਪਾਰਟ ਲੱਗਦੇ ਨੇ ਹਨਾ ਸਾਰੇ।
ਹਾਂਜੀ ਹਾਂਜੀ ਹਾਂਜੀ, ਉਧਰ ਖੜੀ ਹੈ।
ਆਹ ਦੇਖੋ ਜੀ, ਆਹ ਜਿਹੜੇ ਸਾਈਡ ਵਾਲੇ ਕੰਨ ਕੁੰਨ ਨੇ, ਇਹ ਪੂਰੇ ਐਨ ਸਰਾ ਗੱਲਬਾਤ ਕਰਵਾਈ ਪਈ ਆ।
ਹਾਂਜੀ, ਇਹ ਬਾਈ ਆਪਾਂ ਅੰਦਰ ਭੱਠੀ 'ਚ ਰੰਗ ਤਿਆਰ ਕਰਦੇ ਹਾਂ।
ਅੱਛਾ, ਭੱਠੀ ਵਾਲਾ ਰੰਗ ਵੀ ਅੰਦਰ ਹੀ ਕਰ ਰਹੇ ਆ।
ਹਾਂਜੀ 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 ਹਾਂਜੀ
ਕਿਆ ਬਾਤ ਹੈ ਬਈ ਮਿੱਤਰੋ, ਸਰਾ ਗੱਲਬਾਤ ਕਰਾਈ ਹੋਈ ਆ ਪੂਰੀ। ਤੇ ਇੱਧਰ ਸਾਰੇ ਆ ਕੈਬਨ ਨੇ ਤਿਆਰ ਹੋ ਰਹੇ ਨੇ ਤੇ ਉਧਰ।
ਹਾਂਜੀ, ਉਹ ਗੱਡੀਆਂ ਉਧਰ ਚੇਸੀਆਂ ਖੜੀਆਂ ਜੀ, ਇੱਧਰ ਕੈਮਨ ਮੁੰਡੇ ਕੰਮ ਕਰ ਰਹੇ ਆ।
ਅੱਛਾ ਜੀ,
ਇੱਧਰ ਅਲੱਗ ਡਿਪਾਰਟਮੈਂਟ ਆ, ਕੈਮਨ ਇੱਧਰ ਤਿਆਰ ਹੋ ਰਹੇ ਇਕੱਲੇ।
ਅੱਛਾ, ਇੱਧਰ ਕੈਬਨ ਕੱਲੇ ਤਿਆਰ ਹੁੰਦੇ ਨੇ, ਠੀਕ ਆ।
ਹਾਂ, ਇੱਧਰ ਮੁੰਡੇ।
ਤੇ ਬਾਈ ਇਹ ਆਹ ਗੱਡੀ ਦੀ ਮਤਲਬ ਕੀ ਪ੍ਰੋਬਲਮ ਕੀ ਕੀ ਕੀਤਾ ਇਸ ਗੱਡੀ ਦੇ ਵਿੱਚ?
ਇਹ ਬਾਈ ਜੀ ਗੱਡੀ ਇੱਧਰੋਂ ਜਮਾ ਖਤਮ ਸੀ, ਇਹਦੀ ਉਹ ਢੋ ਵੀ ਪਿੱਛੋਂ ਖਤਮ ਸੀ।
ਅੱਛਾ ਜੀ, ਅੱਛਾ ਜੀ, ਹਾਂ,
ਆਹ ਦੇਖ ਰਹੇ ਨਾ ਪਿੱਲਰ, ਇਹ ਗੱਡੀ ਇੱਧਰੋਂ ਜਮਾ ਖਤਮ ਸੀ।
ਵਾਹਿਗੁਰੂ, ਅੱਛਾ ਜੀ,
ਇਹਦਾ ਹੁਣ ਪਿਛਲਾ ਸਾਰਾ ਪੇਚ ਕਰਕੇ ਆਪਾਂ ਸਾਰੀ ਗੱਡੀ ਓਰੀਜਨਲ ਹੀ ਰਹਿ ਗਈ।
ਅੱਛਾ ਜੀ, ਅੱਛਾ ਜੀ,
ਇਹ 22 ਮਾਡਲ ਗੱਡੀ ਆ ਨਵੀਂ, ਤੇ ਹੁਣ ਜਮਾ ਜੋੜ ਜੋੜ ਲੱਗਾ, ਕੋਈ ਬੰਦਾ ਪਛਾਣ ਨਹੀਂ ਸਕਦਾ, ਜਿਵੇਂ ਦੇਸੀ ਰਿਹਾ ਜੀ।
ਹਾਂ ਬਿਲਕੁਲ।
ਇਹ ਸਾਰਾ ਪਿੱਛੋਂ ਚੇਂਜ ਹੋ ਗਿਆ, ਓਰੀਜਨਲ ਪੀਸ ਪੈ ਗਿਆ।
ਲੋ ਵੀ ਮੈਂ ਆਪਣੇ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਕਿ ਇੱਧਰ ਆ ਕੇ ਮਾੜੀ ਨਿਗਾਹ ਮਰਵਾਈ ਕਿ ਬਾਈ ਹੁਣਾਂ ਨੇ ਕਿੱਦਾਂ ਆ ਇੱਧਰੋਂ ਮੋਢਾ ਸੀ ਤੇ ਆਹ ਢੋ ਸੀ। ਲੈ ਵੀ ਮਿੱਤਰਾ, ਦੂਰੋਂ ਮਾੜੀ ਕੈਮਰਾ ਮਾਰ ਕੇ ਦਿਖਾ ਦੇ। ਆਹ ਵੇਖੋ ਜੀ, ਜਾਨ ਪਾਤੀ, ਹਜੇ ਇਹਦੇ ਵਿੱਚ ਹੋਰ ਵੀ ਜਾਨ ਪਾਉਣਗੇ ਤੇ ਇਹ ਦੁਬਾਰਾ ਰਾਣੀ ਰੋਡ ਤੇ ਚੜ੍ਹਨੀ ਆ ਤੇ ਉਵੇਂ ਹੀ ਫੇਰ ਪੈਸੇ ਕਮਾਊਗੀ ਜਿੱਦਾਂ ਪਹਿਲਾਂ ਕਮਾਉਂਦੀ ਸੀ। ਤੇ ਕੀਪਾ ਬਾਈ ਕਹਿੰਦੇ ਡਾਕਟਰ ਆ ਬਾਈ, ਸਪੈਸ਼ਲਿਸਟ ਆ ਕੋਮੜ ਗੱਡੀਆਂ ਦਾ। ਤੇ ਅੱਗੇ ਵੀ ਕਹਿੰਦੇ ਆਪਾਂ ਕੀਪੇ ਬਾਈ ਨੂੰ ਕਿ ਜਿਹੜੀਆਂ ਦੂਜੀਆਂ ਗੱਡੀਆਂ ਨੇ ਉਹਨਾਂ ਵੱਲ ਵੀ ਨਿਗਾਹ ਮਰਵਾਵੇ। ਤੇ ਚੱਲੀਏ ਬਾਈ ਅੱਗੇ।
ਹਾਂ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਆ ਜਾਓ ਬਈ ਮਿੱਤਰੋ। ਤੇ ਆਹ ਕੈਬਨ ਬਾਈ।
ਇਹ ਬਾਈ ਜੀ ਇਧਰੋਂ ਵੱਜਿਆ ਹੋਇਆ ਜੀ।
ਅੱਛਾ ਜੀ,
ਇਹ ਵੀ ਨਵੀਂ ਗੱਡੀ, 22 23 ਮਾਡਲ ਗੱਡੀ ਹੈ, ਇਹ ਇਧਰੋਂ ਵੱਜੀ ਹੋਈ ਹੈ ਜੀ।
ਅੱਛਾ ਜੀ,
ਇਹਦੇ ਉੱਤੇ ਦਰਖਤ ਡਿੱਗ ਪਿਆ ਜੀ।
ਅੱਛਾ, ਤੁਰੀ ਆਉਂਦੀ ਤੇ
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਨਾ, ਡਰਾਈਵਰ ਦੇ ਵੀ ਥੋੜੀ ਸੱਟ ਲੱਗੀ।
ਪੂਰਾ ਇੱਕ ਸਾਈਡ ਇੱਥੋਂ ਡਰਾਈਵਰ ਵੱਜ ਗਿਆ।
ਹਾਂ, ਡਰਾਈਵਰ ਬਚ ਗਿਆ, ਥੋੜੀ ਸੱਟ ਲੱਗੀ ਹੋਈ ਹੈ ਜੀ।
ਚਲੋ ਵਾਹਿਗੁਰੂ ਮਿਹਰ ਕਰੇ।
ਆਹ ਹੁਣ ਇਹਦੋਂ ਪੀਸ ਕੱਟ ਕੇ ਪਾ ਰਹੇ ਆ ਤੇ ਉਦਾਂ ਹੀ ਚੀਜ਼ ਬਣ ਜੂਗੀ ਓਰੀਜਨਲ।
ਅੱਛਾ ਜੀ, ਚਲੋ ਬਈ। ਤੇ ਲੋ ਵੀ ਮਿੱਤਰੋ, ਤੇ ਆਹ ਗੱਡੀ ਮਤਲਬ ਕਿ ਪੱਲਾ ਮੂਹਰਲਾ ਹਨਾ ਮੂਹਰੋਂ ਲੱਗੀ ਸੀ।
ਹਾਂਜੀ, ਆਹ ਗੱਡੀਆਂ ਇੱਧਰ ਤਿਆਰ ਹੋ। ਇਹ ਮੂਹਰੋਂ ਲੱਗੀ ਸੀਗੀ ਜੀ। ਹਾਂਜੀ,
ਲਓ ਬਈ, ਆਹ ਵੀ ਪੂਰਾ ਜਿਹੜਾ ਪੱਲਾ ਐਨ ਤਿਆਰ ਕਰਕੇ ਦਿੱਤਾ ਬਾਈ ਨੇ, ਤੇ ਇਹਦਾ ਮਤਲਬ ਤਿਆਰ ਹੀ ਆ ਨਾ ਗੱਡੀ, ਬਸ ਫਰੰਟ ਸ਼ੀਸ਼ਾ ਤੇ ਜਾਲੀ ਤੇ ਬਾਰੀਆਂ ਬੂਰੀਆਂ ਹਨਾ, ਸਾਰਾ ਰਹਿ ਗਿਆ ਕਰਨ ਵਾਲਾ ਹਨਾ।
ਹਾਂਜੀ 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 ਹਾਂਜੀ, ਇਹ ਰਹਿ ਗਿਆ ਬਸ ਉਹਨਾਂ ਨੂੰ ਫਿੱਟ ਕਰਨਾ ਰਹਿ ਗਿਆ। ਹਾਂਜੀ
ਇਹ ਵੀ ਮਿੱਤਰੋ ਜਾਣ ਵਾਲੀ ਆ ਗੱਡੀ, ਯਾਨੀ ਕਿ ਜਲਦੀ ਤੋਂ ਜਲਦੀ ਕੰਮ ਐਨ ਵੇਖੋ ਆਹ ਲੱਗੇ ਹੋਏ ਆ ਆਪਣੇ ਭਰਾ, ਕਿੱਦਾਂ ਕੰਮ ਖਿੱਚਿਆ ਹੋਇਆ, ਨਾ ਧੁੱਪ ਦੇਖਣ ਨਾ ਛਾਂ ਦੇਖਣ ਤੇ ਜਾਨ ਪਾ ਦਿੰਦੇ ਆ।
ਹਾਂਜੀ,
ਆ ਜਾਓ ਵੀ, ਅੱਗੇ ਵੀ ਬਹੁਤ ਮਟੀਰੀਅਲ ਪਿਆ ਵਾ, ਦਿਖਾਉਂਦੇ ਆ ਤੁਹਾਨੂੰ। ਇੱਧਰ ਵੀ ਪੂਰਾ ਵੇਖੋ ਐਕਸੀਡੈਂਟ ਸਾਰੇ ਜੋ ਗੱਡੀਆਂ ਖੜੀਆਂ ਨੇ ਹਨਾ, ਉਹ ਵੀ ਐਕਸੀਡੈਂਟ ਨੇ ਆਹ ਉਹ ਐਕਸੀਡੈਂਟ ਗੱਡੀਆਂ ਆਏ ਸਾਰੀਆਂ।
ਉਹ ਵੀ ਗੱਡੀ ਐਕਸੀਡੈਂਟ ਦੀ ਸਾਰੀ ਉਹ ਤਿਆਰ ਕੀਤੀ ਹੋਈ ਹੈ। ਹਾਂਜੀ ਹਾਂਜੀ
ਠੀਕ ਆ ਜੀ। ਤੇ ਇੱਧਰ ਸਾਰੀਆਂ
ਹਾਂਜੀ, ਆਹ ਵੀ ਗੱਡੀ ਸਾਰੀ ਐਕਸੀਡੈਂਟ ਹੀ ਹੈ ਜੀ। ਇਹ ਹੁਣ ਨਵੇਂ, ਹਾਂ, ਇਹ ਨਵੇਂ ਮਾਡਲ ਦੀ ਹੁਣ ਤਿਆਰ ਕਰ ਰਹੇ ਜੀ।
ਇਹ ਵੀ ਤਿਆਰ ਕਰੀ ਹੋਈ ਹੈ ਨਵੇਂ ਮਾਡਲ 'ਚ।
ਇਹ ਕੈਮਰਾ ਉਹੀ ਰੱਖਿਆ ਹੋਇਆ, ਇਹ ਮਿਲਟਰੀ।
ਅੱਛਾ, ਜਿਹੜੀ ਹੁਣ ਜਾਲੀ ਆਉਂਦੀ ਉਹ ਵੀ ਤਿਆਰ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਤਿਆਰ ਕਰ ਰਹੇ ਜੀ, ਇਹ ਮਿਲਟਰੀ ਮਾਡਲ ਕੈਮਰਾ।
ਅੱਛਾ ਜੀ, ਕਿਆ ਬਾਤ ਆ ਮਿੱਤਰੋ।
ਹਾਂਜੀ, ਇੱਧਰ ਮਾੜੀ ਝਾਤੀ ਮਰਾਈ ਜਾਵੇ।
ਆਹ ਦੇਖੋ ਜੀ, ਜਿੱਧਰ ਹੁਣ ਜਿਵੇਂ ਨਵੀਆਂ ਆਉਂਦੀਆਂ ਗੋਲ ਲਾਈਟਾਂ, ਲਾਈਟੀ ਆਉਂਦੀ ਆ ਜਿਹੜੀ ਜਾਲੀ ਹਨਾ ਲੋਹੇ ਦੇ ਵਿੱਚ, ਉਹ ਤਿਆਰ ਕਰ ਰਹੇ ਆ ਬਾਈ।
ਹਾਂਜੀ, ਹਾਂ,
ਮਿੱਤਰੋ ਤੁਸੀਂ ਜਿੱਦਾਂ ਮੋਡੀਫਾਈ ਜਿਵੇਂ ਮਰਜ਼ੀ ਕਰਵਾ ਸਕਦੇ ਹੋ ਬਾਈ। ਆ ਤਾਂ ਯਾਰ 18 15 ਖੜੀ ਹੈ, ਬਿਲਕੁਲ ਇਹ ਤਾਂ ਨਵੀਂ ਹੈ।
ਬਿਲਕੁਲ ਨਵੀਆਂ ਗੱਡੀਆਂ ਜੀ, ਇਹ ਸਾਰੀਆਂ ਨਵੀਆਂ ਗੱਡੀਆਂ। ਹਾਂਜੀ ਹਾਂਜੀ ਹਾਂਜੀ, ਇਹ ਇਧਰੋਂ ਇਹ ਲੱਗੀ ਸੀ ਸਰ, ਉਧਰੋਂ ਲੱਗੀ ਸੀ, ਇਹ ਹੁਣ ਤਿਆਰ ਕੀਤੀ ਹੋਈ ਹੈ ਜੀ।
ਤੇ ਇਹ ਹੁਣ ਕਾਹਦੇ ਵਾਸਤੇ ਇਹਦਾ ਕੀ? ਅੱਛਾ, ਇਹ ਦੁਬਾਰਾ ਕਰੀ ਹੈ।
ਹਾਂਜੀ ਹਾਂਜੀ ਹਾਂਜੀ,
ਚਲੋ ਠੀਕ ਹੈ ਜੀ। ਤੇ ਆਹ ਸਾਰੀਆਂ ਐਕਸੀਡੈਂਟ ਆਈਆਂ ਹੋਈਆਂ ਹੈ ਗੱਡੀਆਂ।
ਇਨਸੀਡੈਂਟ ਆਈਆਂ। ਹਾਂਜੀ ਹਾਂਜੀ,
ਲਓ ਵੀ ਮਿੱਤਰੋ ਦੇਖੋ
ਟੋਟਲ ਹੀ ਲੇਲੈਂਡ ਦੀ ਗੱਡੀ ਹੀ ਆਉਂਦੀ ਹੈ।
ਸਾਰੀ ਟੋਟਲ ਹਨਾ।
ਹਾਂਜੀ ਹਾਂਜੀ, ਇਹ ਗੱਡੀਆਂ ਬਹੁਤ, ਹਾਂਜੀ ਹਾਂਜੀ, ਬਹੁਤ ਦੂਰੋਂ ਦੂਰੋਂ ਗੱਡੀ ਆਈ ਹੋਈ ਹੈ।
ਤੇ ਬਈ ਜਿਵੇਂ ਕਿ ਇੱਥੇ ਸਾਰਾ ਖੜੀ ਦਾ ਸਾਰਾ ਇੱਥੇ ਹੀ ਕੰਮ ਕਰਦੇ ਹੋ?
ਸਾਰਾ ਇੱਥੇ ਟੋਟਲ ਆਪਣੇ ਅੰਦਰ ਹੀ ਹੋਇਆ ਰਿਹਾ।
ਬਿਲਕੁਲ ਠੀਕ ਹੈ।
ਕਿਸੇ ਗੱਲ ਦੀ ਡਰਾਈਵ ਗੱਡੀ ਅੰਦਰ ਲਾਓ, ਤੁਸੀਂ ਆ ਕੇ ਸੈਲਫ ਮਾਰ ਕੇ ਲੈ ਜਾਓ,
ਹਾਂਜੀ, ਸਾਰਾ ਕੰਮ ਬਾਈ ਇੱਥੇ ਹੀ ਹੋਊਗਾ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਟੇਪ ਟੱਪਾ ਜੋ ਮਰਜ਼ੀ ਤੁਸੀਂ ਪੇਂਟ ਪੂੰਟ ਕਰਵਾ ਸਕਦੇ ਹੋ।
ਕੋਈ ਮਰਜ਼ੀ ਕੋਈ।
ਇਹ ਗੱਡੀ ਬਾਈ ਆ ਤਾਂ ਬਾਹਰਲੀਆਂ ਲੱਗਦੀਆਂ ਗੱਡੀਆਂ ਯਾਰ।
ਹਾਂਜੀ ਹਾਂਜੀ, ਬਾਹਰਲੀ ਸਟੇਟ ਦੀ ਗੱਡੀ ਹੈ ਜੀ ਇਹ ਗੱਡੀ।
ਅੱਛਾ,
ਇਧਰੋਂ ਮੂਹਰੋਂ ਕੈਮਨ ਲੱਗਾ ਸੀ ਇਹਦਾ ਜੀ।
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਗਿਆ ਦਰਸ਼ਕੋ, ਆਪਣੇ ਜਿਹੜੇ ਡਰਾਈਵਰ ਭਰਾ ਨੇ, ਗੱਡੀਆਂ ਬਹੁਤ ਦੂਰ ਦੂਰ ਤੋਂ ਆਪਣੇ ਭਰਾ ਕੋਲੇ ਆਉਂਦੀਆਂ ਨੇ, ਕਿ ਨਾ ਗੂੰਜਦਾ ਨਾ ਬੋਲਦਾ ਬਾਈ ਆਪਣੇ ਭਰਾ ਦਾ। ਤੇ ਆ ਕੰਟੇਨਰ ਆ ਵੀ ਸਾਰੀਆਂ ਗੱਡੀਆਂ ਬਾਹਰ ਦੀਆਂ ਹੀ ਨੇ, ਪੰਜਾਬ ਤੋਂ ਬਾਹਰ ਦੀਆਂ ਲੱਗਦੀਆਂ ਨੇ।
ਹਾਂਜੀ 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 ਹਾਂਜੀ
ਤੇ ਆ ਯਾਰ ਇਹ ਸਾਰੇ ਆ ਜਿਹੜੇ ਕੈਬਨ ਇਹ ਤਾਂ ਹਨਾ।
ਹਾਂਜੀ, ਇਹ ਗੱਡੀਆਂ ਸਾਰੀਆਂ ਉਹ ਤਿਆਰ ਹੋ ਰਹੀਆਂ ਜੀ, ਉਹਨਾਂ ਦੇ ਲਾ ਕੇ ਰੱਖੇ ਹੋਏ ਆ ਟਾਈਮ ਤੇ।
ਅੱਛਾ, ਇਹ ਉਹਨਾਂ ਤੋਂ ਲਾਹ ਕੇ ਰੱਖੇ ਹੋਏ ਡੈਮੇਜ, ਜਿਹੜੇ ਵੀ ਡੈਮੇਜ ਹੋਈਆਂ ਵੀਆਂ, ਬਿਲਕੁਲ ਟੋਟਲ ਲਾਸਟ ਹੋਈ ਆ।
ਹਾਂਜੀ ਹਾਂਜੀ
ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਰੱਖੀ ਡਰਾਈਵਰ ਭਰਾਵਾਂ ਦੇ, ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਆ। ਪਰ ਰਾਹ ਪਾਉਣ ਦਾ ਇੱਕ ਤਰੀਕਾ, ਇੱਕ ਜਰੀਆ ਹੈ।
ਹਾਂਜੀ
ਆਪਾਂ ਆਪਣੇ ਕੀਪੇ ਬਾਈ ਕੋਲੇ ਆਏ ਆ, ਕਈ ਵਾਰ ਕਈ ਭਰਾਵਾਂ ਨੂੰ ਗਲਤ ਰਾਹ ਨਾ ਕੋਈ ਪਵੇ, ਇਸ ਕਰਕੇ ਆਪਾਂ ਬਾਈ ਵੀਡੀਓ ਜੋ ਪਾ ਰਹੇ ਆ ਕਿ ਸਹੀ ਸਲਾਹ ਮਸ਼ਵਰਾ ਆ ਕੇ ਕੀਪੇ ਬਾਈ ਨਾਲ ਕਰਕੇ ਤੁਸੀਂ ਆਪਦਾ ਗੱਡੀਆਂ ਦਾ ਕੰਮ ਕਰਵਾ ਸਕਦੇ ਹੋ। ਕਈ ਭਰਾ ਕੀ ਹੁੰਦਾ ਡੋਲ ਜਾਂਦੇ ਨੇ ਇਹੋ ਜਿਹੀ ਜਦੋਂ ਘਟਨਾ ਹੁੰਦੀ ਹੈ ਹਨਾ।
ਹਾਂਜੀ ਹਾਂਜੀ
ਆ ਵੀ ਗੱਡੀ ਇਹ ਦਰਖਤ ਤੇ ਲੱਗੀ ਬਾਈ ਇਹ ਕਿਤੇ,
ਹਾਂਜੀ, ਇਹ ਗੱਡੀ ਮੂਹਰੇ ਜਾ ਰਹੀ ਸੀ ਸਰੀਆਂ ਵਾਲੀ, ਉਹਨੇ ਮੂਹਰੇ ਬ੍ਰੇਕ ਮਾਰਤੀ, ਉਹਦੇ ਮਗਰ ਲੱਗ ਗਈ ਜੀ।
ਉਹ ਤੇਰੀ। ਅੱਛਾ ਜੀ, ਆ ਵੀ ਗੱਡੀ ਦੇਖੋ ਪੂਰਾ ਕੈਬਨ ਮੂਹਰੋਂ ਹਨਾ, ਮੈਂ ਥੋੜੇ ਦਿਨਾਂ ਤੱਕ ਦੇਖਿਓ ਵੀ ਪੂਰੀ ਤਿਆਰ ਹੋ ਜਾਣੀ ਆ।
ਹਾਂਜੀ ਹੂੰ ਹੂੰ ਹਾਂਜੀ,
ਤੇ ਲਓ ਵੀ ਮਿੱਤਰੋ, ਇੱਧਰ ਆ ਸਾਰੀਆਂ ਖੜੀਆਂ ਨੇ ਗੱਡੀਆਂ, ਇਹ ਤਿਆਰ ਹੋਣ ਵਾਲੀਆਂ ਆਈਆਂ ਨੇ।
ਗੱਡੀਆਂ ਤਿਆਰ ਹੋਣ ਵਾਲੀਆਂ ਆਈਆਂ ਜੀ। ਉਧਰੋਂ ਗੱਡੀ ਜਿੱਦਾਂ ਨਿਕਲੂਗੀ, ਇਧਰੋਂ ਗੱਡੀ ਫਿਰ ਇੱਕ ਲੈ ਕੇ ਜਾਂਦੇ ਉੱਥੇ ਜੀ।
ਅੱਛਾ ਜੀ, ਵਾਰੀ ਸਿਰ ਵਾਰੀ, ਵਾਰੀ ਸਿਰ ਵਾਰੀ।
ਹਾਂਜੀ ਹਾਂਜੀ, ਵਾਰੀ ਸਰ ਵਾਰੀ ਸਰ ਆਉਂਦੀ। ਹਾਂਜੀ ਹਾਂਜੀ ਹਾਂਜੀ
ਤੇ ਇੱਕ ਕੀਪੇ ਬਾਈ, ਜਿਹੜੀ ਗੱਡੀ ਆਪਾਂ ਡਬਲ ਬੰਪਰ ਲਾ ਕੇ ਤੁਸੀਂ ਕਹਿੰਦੇ ਸੀ ਤਿਆਰ ਕਰੀ ਹੋਈ ਆ, ਉਹ ਗੱਡੀ ਮਾੜੀ ਜਿਹੀ ਆਪਾਂ ਡਰਾਈਵਰ ਭਰਾਵਾਂ ਨੂੰ ਦਿਖਾਈਏ ਹਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਗੱਡੀਆਂ ਵੀ ਆਪਣੇ ਕੋਲ ਨਵੀਆਂ ਹੁੰਦੀਆਂ ਜੀ ਕੋਈ।
ਆ ਵੀ ਲਓ ਵੀ ਮਿੱਤਰੋ, ਅਗਰ ਕਿਸੇ ਭਰਾ ਨੇ ਨਵੀਂ ਬਾਡੀ, ਕੋਈ ਓਰੀਜਨਲ ਬਾਡੀ ਰੱਖਣ ਦੇ ਵੀ ਹੁੰਦੇ ਚਾਹਵਾਨ ਹਨਾ, ਕਈ ਗੱਡੀਆਂ ਘੱਟ ਪਾਸ ਕਰਦੀਆਂ ਨੇ ਜਾਂ ਕੁਝ ਲਾ ਲਓ, ਇਹ ਹਲਕਾ ਹੁੰਦਾ ਹਨਾ ਥੋੜਾ ਜਿਹਾ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਤੁਸੀਂ ਨਵੇਂ ਦਾ ਇੱਥੋਂ ਮਤਲਬ ਕਿ ਬਾਡੀ ਜੋ ਓਰੀਜਨਲ ਆਉਂਦੀ ਆ ਉਹ ਵੀ ਰਖਵਾ ਸਕਦੇ ਹੋ ਆਪਣੇ ਕੀਪੇ ਬਾਈ ਕੋਲੋਂ। ਹਰੇਕ ਯਾਰ ਮਤਲਬ ਕਿ ਤੁਹਾਨੂੰ ਕਹਿ ਚੁੱਕਿਆ ਕਿ ਹਰੇਕ ਚੀਜ਼ ਦਾ ਇੱਥੋਂ ਹੱਲ ਹੈ ਬਾਈ। ਜਿਹੜਾ ਵੀ ਤੁਹਾਨੂੰ ਕੋਈ ਲੋੜ ਆ ਕਿਸੇ ਵੀ ਚੀਜ਼ ਦੀ ਤਾਂ ਤੁਸੀਂ ਆ ਕੇ ਲੈ ਸਕਦੇ ਹੋ, ਸਲਾਹ ਵੀ ਲੈ ਸਕਦੇ ਹੋ, ਸਲਾਹ ਵੀ ਬਾਈ ਸਹੀ ਦਊਗਾ ਸਾਰਿਆਂ ਨੂੰ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਤੇ ਆਪਾਂ ਹੁਣ ਦਰਸ਼ਨ ਕਰਾਉਂਦੇ ਆ ਦੂਜੀ ਗੱਡੀ ਦੇ ਜਿਹੜੀ ਮੋਡੀਫਾਈ ਕਰੀ ਹੋਈ ਆ ਮਿੱਤਰੋ। ਲਓ ਵੀ ਮਿੱਤਰੋ, ਜਿਹੜੀ ਗੱਡੀ ਦੀ ਆਪਾਂ ਕਰਦੇ ਸੀ ਗੱਲ, ਇਹ ਆ ਖੜੀ ਆ ਮਿੱਤਰੋ, BS6 ਦਾ ਮਾਰਕ ਆਵੇ, ਗੱਡੀ ਫੁੱਲ ਮੋਡੀਫਾਈ ਕੀਤੀ ਹੋਈ ਆ ਤੇ ਮੂੰਹੋਂ ਬੋਲਦੀ ਆ।
16 ਮਾਡਲ, ਇਹ 16 ਮਾਡਲ ਗੱਡੀ ਹੈ, 16 ਮਾਡਲ ਗੱਡੀ ਹੈ, 16 ਮਾਡਲ।
ਕਿੰਨਾ ਮਾਡਲ ਬਾਈ ਗੱਡੀ ਇਹ? ਤੇ ਤੁਸੀਂ ਕਮੈਂਟ ਕਰਕੇ ਦੱਸ ਦਿਓ ਇੱਕ ਵਾਰੀ ਕਿ ਤੁਹਾਨੂੰ ਕਿਹੜਾ ਮਾਡਲ ਲੱਗ ਰਹੀ ਹੈ। ਅਸ਼ੋਕ ਲੇਲੈਂਡ BS6 ਦਾ ਜੋ ਲੱਗਿਆ ਮਾਰਕਾ, ਤੇ ਇਹ ਆ ਬੰਪਰ ਲਾ ਕੇ ਦਿੰਨੇ ਬਾਈ ਆਪਾਂ ਬਾਹਰ।
ਹਾਂਜੀ ਹਾਂਜੀ, ਇਹ ਬੰਪਰ ਅੱਜ ਕੱਲ੍ਹ ਬਹੁਤ ਚੱਲ ਰਿਹਾ ਹੈ।
ਲਓ ਬਈ ਮਿੱਤਰੋ,
ਇਹ ਬੰਪਰ ਲੱਗ ਜਾਂਦਾ ਜੀ, ਆਹ ਚੇਂਜ ਹੋ ਜਾਂਦਾ ਜੀ, ਨਵੇਂ ਮਾਡਲ ਦਾ B6 ਵਾਲਾ ਲੱਗ ਜਾਂਦਾ।
ਅੱਛਾ ਜੀ, ਕਿਆ ਬਾਤ ਹੈ। ਲਓ ਬਈ ਮਿੱਤਰੋ, ਰੂਹ ਖੁਸ਼ ਹੁੰਦੀ ਹੈ।
ਤੇ ਜਾਲੀ ਜੁਲੀ ਤਾਂ।
ਤੇ ਇੱਥੋਂ ਤਾਂ ਦੇਖ ਕੇ ਤੁਸੀਂ ਜੱਜ ਨਹੀਂ ਕਰ ਸਕਦੇ, ਕਿਉਂਕਿ ਤੁਹਾਨੂੰ ਵੀ ਪਤਾ 15-16 ਮਾਡਲ ਦੇ ਵਿੱਚ ਕਿੱਦਾਂ ਦੇ ਪੱਲੇ ਆਏ ਸੀ। ਤੇ ਹੁਣ ਦੇਖੋ, ਇਹ ਵੀ ਬਾਈ ਉਹਨਾਂ ਨੇ ਚੇਂਜ ਕਰਿਆ, ਗੱਡੀ ਫੁੱਲ ਮੋਡੀਫਾਈ ਕਰੀ ਹੈ, ਤਿਆਰ ਕਰਕੇ ਦਿੱਤੀ ਹੈ। ਦੇਖੋ ਬਾਈ, ਬੰਪਰ ਬਣਿਆ ਹੋਇਆ ਤੇ ਥੱਲੇ ਆਹ ਰਬੜਾਂ, ਜਿੱਦਾਂ ਕਿ ਆਪਣੇ ਕਈ ਕੱਚੇ ਮਾਲ ਤੇ ਚੱਲਦੇ ਨੇ ਮਵਾਤੀ ਭਰਾ, ਉਹਨਾਂ ਦੇ ਲੱਗੀਆਂ ਹੁੰਦੀਆਂ ਨੇ। ਪਰ ਹੁਣ ਸ਼ੌਂਕ ਜਿਹੜੇ ਸਾਰਿਆਂ ਨੂੰ ਪੈਂਦੇ ਜਾ ਰਹੇ ਨੇ ਤੇ ਉਹ ਸ਼ੌਂਕ ਪੂਰੇ ਕਰਦੇ ਆ ਸਾਡੇ ਕੀਪੇ ਬਾਈ ਹੋਣੀ।
ਹਾਂਜੀ, ਇਹ ਗੱਡੀ ਵਿੱਚੋਂ ਵੀ ਤਿਆਰ ਕੀਤੀ ਹੋਈ ਹੈ ਜੀ।
ਤੇ ਅੱਛਾ, ਵਿੱਚੋਂ ਵੀ ਤਿਆਰ ਹੈ।
ਹਾਂਜੀ ਹਾਂਜੀ, ਹਾਂ, ਇੱਧਰ ਝਾਤੀ, ਇੱਧਰ ਝਾਤੀ ਭਰਾਓ ਜੀ।
ਆ ਜਾਓ ਵੀ ਮਿੱਤਰੋ, ਚਾਬੀ ਹੈਗੀ ਕੋਈ? ਅੱਛਾ, ਆ ਜਾਵੇ ਮਿੱਤਰਾ, ਲੈ ਵੀ ਆ ਬਾਹਰ 3D ਪੂਰੀਆਂ ਲਾ ਕੇ ਦੇਖੋ, ਆ ਵਿੱਚੋਂ ਤਿਆਰ ਆ ਗੱਡੀ।
ਹਾਂ, ਇੱਧਰੋਂ ਬਾਹਰੋਂ।
ਤੇ ਸੀਟ ਆ ਜਿਹੜੀਆਂ ਜਲੰਧਰ ਵਾਲੀਆਂ ਗਗਨੇ, ਜਿਹੜੀਆਂ ਜਲੰਧਰ ਵਾਲੀਆਂ ਬਣਾਉਂਦੇ ਆ, ਉਹ ਆਏ ਹਨਾ ਸੀਟਾਂ।
ਇਹ ਵਿੱਚੋਂ ਸਾਰੀ ਤਿਆਰ ਕੀਤੀ ਹੋਈ।
ਇਹ ਬਾਈ ਸੀਟ ਬਦਲੀ ਹੋਈ ਆ?
ਹਾਂਜੀ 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 ਹਾਂਜੀ,
ਇਹ ਕਿਹੜੀ ਕਾਰ ਦੀ ਆ ਇਹ? ਕਾਰ ਦੀ?
ਇਹ ਬਲੈਰੋ ਗੱਡੀ ਨਹੀਂ ਆਉਂਦੀ ਹੈ ਜੀ ਹੁਣ ਟੌਪ ਮਾਡਲ ਨੂੰ, ਹੁਣ ਇਹਨਾਂ ਨੇ ਇਹ ਲਾਈ ਹੋਈ ਹੈ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਮਿੱਤਰੋ, ਆ 3D ਪੂਰਾ ਲਾ ਕੇ ਹਨਾ, ਆ ਪੌੜੀਆਂ ਪੂੜੀਆਂ ਵੀ ਆਪਣੀ ਬਣੀਆਂ ਬਾਈ ਇਹ ਸਾਰੀਆਂ।
ਬਿਲਕੁਲ ਬਿਲਕੁਲ, ਆਪਾਂ ਹੀ ਤਿਆਰ ਕਰਦੇ ਹਾਂ। ਹਾਂਜੀ
ਲਓ ਵੀ, ਤੇ ਇੱਕ ਬਾਈ ਸਪੈਸ਼ਲਿਸਟ ਆਹ ਚੀਜ਼ ਜਿਹੜੀ ਕਿ ਕਈ ਭਰਾਵਾਂ ਨੂੰ ਨਹੀਂ ਪਤਾ, ਜੋ ਪੰਜਾਬ ਤੋਂ ਬਾਹਰ ਦੇ ਨੇ, ਉਹ ਉਦਾਂ ਹੀ ਆਪਦੇ ਜਿਹੜੇ ਮਡਗਾੜ ਨੇ ਉਹ ਬਾਹਰ ਨੂੰ ਕਰਵਾ ਕੇ ਰੱਖਦੇ ਨੇ, ਕਦੇ ਕਿਸੇ ਚੜ ਗਏ, ਕਦੇ ਕਿਸੇ ਚੜ ਗਏ। ਸੋ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਕੀਪੇ ਬਾਈ ਹੁਣਾਂ ਕੋਲੇ ਆਓ ਤੇ ਪੂਰੀ ਐਨ ਮਿਲਾ ਕੇ ਸੈੱਟ ਕਰ ਦੇਣਗੇ। ਤੇ ਆਹ ਦੇਖੋ ਜੀ, ਕਿਆ ਘੈਂਟ ਗੱਲਬਾਤ ਕਰਵਾਈ ਹੋਈ ਆ।
ਲਓ ਬਈ ਮਿੱਤਰੋ, ਜਿੱਦਾਂ ਕਿ ਕੀਪੇ ਬਾਈ ਨੇ ਦੱਸਿਆ ਸੀ, ਇਹ ਨੇ ਸਾਡੇ ਸਰਪੰਚ ਸਾਹਿਬ। ਉਹ ਸਰਪੰਚ ਸਾਹਿਬ, ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ।
ਸੋ ਬਾਈ ਜੀ, ਕਿਹੜਾ ਸ਼ਹਿਰ ਹੈ ਆਪਣਾ?
ਮੇਰਾ ਖੰਨਾ ਵੀਰੇ।
ਖੰਨਾ ਸ਼ਹਿਰ ਆ ਬਾਈ ਦਾ। ਲੋ ਬਈ ਮਿੱਤਰੋ, ਬਾਈ ਦੀ ਗੱਡੀ ਕਿਹੜੀ ਆ ਜੀ?
ਮੇਰੀ ਵੀ ਆਕੜੀ ਹੈ।
ਅੱਛਾ, ਇਹ ਤੁਹਾਡੀ ਗੱਡੀ ਆ।
ਹਾਂਜੀ।
ਕੀ ਚੱਕਰ ਬਣਿਆ ਸੀ, ਕੀ ਚਾਂਸ ਬਣਿਆ ਸੀ ਮਹਾਰਾਜ?
ਵੀਰੇ, ਟਿੱਪਰ ਵਾਲੇ ਨੇ ਗੱਡੀ ਨੇ ਮੂਹਰੇ ਬ੍ਰੇਕਾਂ ਮਾਰਤੀਆਂ, ਬ੍ਰੇਕਾਂ ਲੱਗ ਗਈ।
ਅੱਛਾ ਜੀ, ਚਲੋ ਤੇ ਕਿੰਨੇ ਦਿਨ ਹੋ ਗਏ ਬਾਈ ਹੋਣਾਂ ਕੋਲੇ ਆਏ ਨੂੰ?
ਮੈਂ ਉਹਨੂੰ ਹੋ ਚੱਲਿਆ ਹਫ਼ਤੇ ਦੇ ਗੇੜ ਤੇ।
ਅੱਛਾ, ਨੰਬਰ ਲਵਾ ਕੇ ਰੱਖਿਆ ਹੋਇਆ ਮਤਲਬ ਕੀ?
ਨੰਬਰ ਲਗਾ ਕੇ
ਕਿਉਂ, ਕੀ ਚੱਕਰ ਹੈ?
ਫਿਰ ਟਾਈਮ ਲੈ ਕੇ ਆਏ ਬ੍ਰੇਕ ਹੋਣਾ ਮੂਹਰੇ ਲੰਬਰ ਵਾਲੇ ਨੇ ਇੱਥੇ।
ਅੱਛਾ, ਜਾਣੀ ਕਿ ਤਸੱਲੀ ਕੀਪੇ ਬਾਈ ਕੋਲ ਹੀ ਹੈ, ਜਾਣੀ ਕਿ ਹੋਰ ਨਹੀਂ ਕਿਸੇ ਕੋਲੇ ਹੈ।
ਹਾਂਜੀ।
ਤੇ ਲੋ ਵੀ ਮਿੱਤਰੋ, ਜਿੱਥੇ ਐਡਾ ਵੱਡਾ ਯਕੀਨ ਹੋਵੇ ਤਾਂ ਬੰਦਾ ਆਵੇ ਵੀ ਕਿਉਂ ਨਾ। ਇਹ ਕੋਈ ਗੱਲਬਾਤ ਹੈ ਤਾਂ ਹੀ ਆਉਂਦੇ ਨੇ। ਤੇ ਕਿੰਨਾ ਕੁਝ ਤੁਹਾਨੂੰ ਦਿਖਾਤਾ, ਸਿਰਫ ਇੱਕ ਜਰੀਆ ਸੀ ਮੇਰਾ ਤੁਹਾਡਾ ਕਿ ਤੁਹਾਨੂੰ ਕੀਪੇ ਬਾਈ ਤੱਕ ਲੈ ਜਾਣ ਦਾ, ਪਹਿਚਾਉਣ ਦਾ, ਕਿ ਬਹੁਤ ਕਈ ਸਲਾਹਾਂ ਵੀ ਹੁੰਦੀਆਂ ਨੇ, ਗੱਲਬਾਤ ਵੀ ਹੁੰਦੀ ਆ ਹਨਾ, ਕਿ ਕਈ ਵਾਰ ਆਪਾਂ ਗਲਤ ਰਾਹੇ ਚਲੇ ਜਾਂਦੇ ਆ, ਗਲਤ ਬੰਦੇ ਦੇ ਹੱਥ ਚੜ ਜਾਂਦੇ ਆ। ਤੇ ਸਾਡਾ ਮਕਸਦ ਸਿਰਫ ਵੀਡੀਓ ਪਾਉਣ ਦਾ ਇਹੀ ਸੀ ਕਿ ਕੋਈ ਭਰਾ ਖੱਜਲ ਖਵਾਰ ਨਾ ਹੋਵੇ ਤੇ ਤੁਹਾਡਾ ਹਮੇਸ਼ਾ ਸਸਤੇ 'ਚ ਸਰੇ ਤੇ ਸਹੀ ਬੰਦੇ ਦੇ ਤੁਸੀਂ ਮਤਲਬ ਕਿ ਕੋਲ ਆਓ ਤੇ ਤੁਹਾਨੂੰ ਸਹੀ ਚੀਜ਼ ਦਾ ਪਤਾ ਲੱਗ ਸਕੇ। ਸੋ ਮੈਂ ਤਾਂ ਬਾਈ ਜੀ ਅੱਜ ਤੱਕ ਨਿੱਕਾ ਮੋਟਾ ਵੀ ਕੋਈ ਕੰਮ ਕਰਵਾਉਣਾ, ਕੋਈ ਬਾਰੀਆਂ ਵੀ ਢਿੱਲੀਆਂ ਹੋਣ ਤਾਂ ਆਪਾਂ ਆਪਦੇ ਕੀਪੇ ਬਾਈ ਕੋਲ ਹੀ ਕਰਵਾਈ ਦੀਆਂ ਆ ਕੇ, ਤੇ ਇੱਕ ਯਕੀਨ ਆ ਬਾਈ ਆਪਦੇ ਬੰਦਿਆਂ ਤੇ। ਸੋ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਤੇ ਬਾਹਰਲੇ ਬੰਦਿਆਂ ਤੋਂ ਵੀ ਤੁਹਾਨੂੰ ਰਿਵਿਊ ਲੈਤਾ, ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤੇ ਕੀਪੇ ਬਾਈ ਦਾ ਨੰਬਰ ਜੋ ਕੈਪਸ਼ਨ ਦੇ ਵਿੱਚ ਆਪਾਂ ਦਵਾਂਗੇ। ਜੋ ਐਡਰੈਸ ਹੈਗਾ ਜੀ, ਲੁਧਿਆਣਾ ਫਿਰੋਜ਼ਪੁਰ ਰੋਡ ਤੇ ਦੁੰਨੇਕੇ ਦੇ ਨਜ਼ਦੀਕ, ਨੀਅਰ ਦੁੰਨੇਕੇ ਵਿਲੇਜ, ਤੇ ਇਹਨੇ ਨਾਲ ਦੇ ਪੰਪ ਦੇ ਨਾਲ ਜੋ ਵਰਕਸ਼ਾਪ ਆ ਜੀ। ਤੇ ਆ ਕੇ ਤੁਸੀਂ ਜਦੋਂ ਮਰਜ਼ੀ ਮਿਲ ਸਕਦੇ ਹੋ ਵੀਰ ਨੂੰ, ਦਫ਼ਤਰ ਦੇ ਵਿੱਚ ਹੀ ਹੁੰਦਾ, ਇੱਥੇ ਵਰਕਸ਼ਾਪ ਦੇ ਵਿੱਚ ਉਹਨਾਂ ਨਾਲ ਖੁਦ ਕੰਮ ਕਰਦਾ ਆਪ। ਇਹ ਨਹੀਂ ਹੈਗਾ ਕਿ ਬੰਦੇ ਰੱਖੇ ਆ ਤੇ ਆਪ ਬਸ ਇਕੱਲਾ ਕਾਊਂਟਰ ਤੇ ਬੈਠ ਕੇ ਇਕੱਲੇ ਪੈਸੇ ਗਿਣਨੇ ਆ ਜਾਂ ਕੁਝ ਹੋਰ। ਸਿਰਫ ਆਪ ਕੰਮ ਕਰਦਾ, ਨਾਲ ਕੋਲੇ ਖੜ ਕੇ, ਜਿੰਨਾ ਚਿਰ ਖੁਦ ਨੂੰ ਤਸੱਲੀ ਨਹੀਂ ਓਨਾ ਟਾਈਮ ਗੱਡੀ ਨਹੀਂ ਬਾਹਰ ਜਾਣ ਦਿੰਦਾ। ਸੋ ਇਹਦੂ ਉੱਤੇ ਹੋਰ ਤੁਹਾਨੂੰ ਕੀ ਚਾਹੀਦਾ? ਬਾਕੀ ਸਰਬੱਤ ਦਾ ਭਲਾ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਪੇਜ ਨੂੰ ਲਾਈਕ ਕਰ ਲਿਓ। Love you all.